ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਛਪਾਰ, ਜ਼ਿਲ੍ਹਾ ਲੁਧਿਆਣਾ। ਪਸ਼ੂ ਦਿਖਾਵਾਂਗੇ ਬਾਈ ਦੇ ਘਰੋਂ ਅੱਜ ਪੰਜ, ਤਿੰਨ ਮੱਝਾਂ ਦਿਖਾਵਾਂਗੇ ਤੇ ਦੋ ਦਿਖਾਵਾਂਗੇ ਗਾਵਾਂ। ਕਾਫੀ ਵੀਡੀਓ ਆਪਾਂ ਇਸ ਘਰ ਚੋਂ ਜੇ ਗੱਲ ਕਰ ਲਈਏ ਬਾਈ ਕੋਲੋਂ ਪਹਿਲਾਂ ਵੀ ਬਣਾ ਚੁੱਕੇ ਆ। ਤੇ ਕੰਮ ਹੈਗਾ ਸੱਜਣੋ ਬਾਈ ਦਾ ਸਾਫ ਸੁਥਰਾ, ਤੇ ਜਿਹੜਾ ਰੇਟ ਆ, ਰੇਟ ਵੀ ਬਾਈ ਦਾ ਪਸ਼ੂ ਦੇ ਹਿਸਾਬ ਨਾਲ ਤਕਰੀਬਨ ਤਕਰੀਬਨ ਜੈਨੂਅਨ ਹੀ ਹੁੰਦਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿੰਨੇ ਕ ਪਸ਼ੂ ਅੱਜ ਦਿਖਾਵਾਂਗੇ, ਰੇਟ ਸਾਰਿਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ, ਹੋਰ ਕੀ ਹਾਲ ਹੈ ਜੀ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ।
ਹਾਂ, ਆਪਾਂ ਪਹਿਲਾਂ ਪਾਈ ਸੀ ਵੀਡੀਓ, ਕਿਵੇਂ ਰਿਹਾ ਸੀ ਨਾ?
ਬਾਹਲਾ ਵਧੀਆ ਵਿਕੇ ਨੇ ਵੀਰੇ, ਖੜੀਆਂ ਨੇ ਦੂਜੇ ਦਿਨ ਨੂੰ ਵਿਕ ਗਈਆਂ ਸੀਗੇ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਇੱਕ ਗੱਲ ਇਹ ਬਾਈ ਦੀ ਹੋਰ ਖਾਸੀਅਤ ਆ, ਜਿੰਨਾ ਦੁੱਧ ਬਾਈ ਦੱਸਦਾ ਉਹਨਾਂ ਦੋ ਡੰਗ ਚਾਰ ਡੰਗ ਤਕਰੀਬਨ ਚਵਾ ਕੇ ਵੀ ਦਿੰਦੇ ਆ ਬਾਈ, ਹਨਾ?
ਹਾਂ, ਚਾਹੇ ਚਾਹੇ ਯਾਰ ਵੀਡੀਓ ਕਾਲ ਕਰ ਲੈਣਾ, ਆਪਾਂ ਨੂੰ ਕੋਈ ਦਿੱਕਤ ਨਹੀਂ, ਜਿਹੜਾ ਨਹੀਂ ਆ ਸਕਦਾ ਦੂਰੋਂ।
ਠੀਕ ਹੈ ਗੱਲ। ਹਾਂ, ਠੀਕ ਹੈ ਗੱਲ। ਆ ਜਿਹੜਾ ਭਰਾ ਦੂਰੋਂ ਆ ਨਹੀਂ ਸਕਦਾ, ਬਾਈ ਕਹਿੰਦਾ ਉਹਨੂੰ ਵੀਡੀਓ ਕਾਲ ਤੇ ਚਵਾ ਦਾਂਗੇ।
ਹੂੰ
ਕੰਮ ਆ ਜਿਹੜਾ ਕੰਮ ਬਾਈ ਤਸੱਲੀ ਬਖਸ਼ ਕਰਦਾ। ਪਰ ਫੇਰ ਵੀ ਇੱਕ ਗੱਲ ਆਖੂੰਗਾ, ਹਰੇਕ ਬੰਦੇ ਵਾਸਤੇ ਆਖੂੰਗਾ ਵੀ ਜਦੋਂ ਆਪਾਂ ਪਸ਼ੂ ਲੈਂਦੇ ਆ ਬਾਈ, ਤਸੱਲੀ ਕਰਕੇ ਲੈ ਲਿਆ ਕਰੋ। ਉਦੋਂ ਬਾਅਦ ਨਾ ਮੇਰੀ ਗਾਰੰਟੀ ਹੁੰਦੀ ਆ ਕੋਈ, ਨਾ ਹੁੰਦੀ ਆ ਵਪਾਰੀ ਵੀਰ ਦੀ ਗਾਰੰਟੀ ਕੋਈ।
ਹਾਂ, ਬਾਕੀ ਆਏ ਆ ਦੋ ਚਾਰ ਦਿਨ ਪਸ਼ੂ ਹਰੇਕ ਮੁੜਦਾ ਯਾਰ ਜਾ ਕੇ, ਤੇ ਦੋ ਚਾਰ ਦਿਨ ਚ ਤਾਂ ਨਹੀਂ ਪਸ਼ੂ ਸੈੱਟ ਆਉਂਦਾ, ਘੱਟੋ ਘੱਟ ਹਫਤਾ ਲੱਗ ਜਾਂਦਾ।
ਠੀਕ ਹੈ ਗੱਲ। ਉਹ ਓਪਰਾ ਮੰਨ ਜਾਂਦਾ ਨਾ।
ਹਾਂ, ਦੁੱਧ ਮੁੜਦੀਆਂ ਨੇ, ਜੇ ਆਪਾਂ ਅਠਾਰਾਂ ਕਹਿੰਦੇ ਆ ਤਾਂ ਜਾ ਕੇ ਪੰਦਰਾਂ ਕੱਢਣਾ ਇਹਨਾਂ ਨੇ ਦੋ ਚਾਰ ਦਿਨ, ਫਿਰ ਉੱਥੇ ਆਉਣਾ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਸ਼ੁਰੂ ਕਰ ਲਿਆ ਝੋਟੀ ਤੋਂ।
ਹਾਂ ਹਾਂ ਵੀਰੇ,
ਐਤੀ ਮਾਰਦੇ ਗੈਰੀ ਕੈਮਰਾ ਹੋਵੇ ਪਹਿਲਾਂ ਤਾਂ। ਵੱਡੀ ਬੁੱਢੀ ਵੀ ਫੁੱਲ ਆ ਗਈ ਹੈ ਨਾ, ਕੱਦ ਵੀ ਫੁੱਲ ਵੱਡਾ ਆ ਗਿਆ ਤੇ ਸਿੰਗ ਵੀ ਗੋਲ ਆ ਗਿਆ ਤੇ ਬਾਡੀ ਵਾਲੀ ਮੈਂ ਆ ਗਈ ਚੜਾਈ ਵਾਲੀ।
ਹਾਂ ਵੀਰੇ,
ਥੋੜਾ ਜਿਹਾ ਜਿਵੇਂ ਬਾਈ ਨੇ ਦੱਸਿਆ ਵੀ ਓਪਰਾ ਕਰਦੀ ਆ ਹਨਾ।
ਹਾਂ ਅੱਜ ਹੀ ਆਈ ਆ ਵੀਰੇ, ਤੜਕੇ ਲਾਈਆਂ ਨੇ ਹਲੇ।
ਠੀਕ ਆ ਗੱਲ। ਤੋਰ ਦੇ ਬਾਈ ਖੋਲ ਕੇ।
ਹਾਂ, ਬੱਚਾ ਮਗਰ ਵੀਰੇ ਕੱਟੀ ਆ, ਦਾ ਰਿਕਾਰਡ ਵੀ ਪੂਰਾ ਸਿਰੇ ਦਾ, ਪਲੂਣ ਦਾ ਪੰਦਰਾਂ ਕਿਲੋ ਦੁੱਧ ਦਿੱਤਾ ਆ, ਜਿੱਥੋਂ ਲਈ ਆ ਉੱਥੋਂ ਆਪਾਂ ਫਸਾ ਵੀ ਦਵਾਂਗੇ, ਇਹ ਨਹੀਂ ਹੈਗਾ ਮੈਂ ਪੰਦਰਾਂ ਕਹਿੰਦਾ, ਜਿਵੇਂ ਮਰਜ਼ੀ ਅਗਲਾ ਉੱਥੇ ਦੀ ਦੇ ਦਾਂਗੇ ਨੰਬਰ।
ਬੱਚਾ ਕੀ ਆ ਗਿਆ ਨਾਲੇ ਦੇ? ਠੀਕ ਆ ਗੱਲ। ਤੇ ਪਹਿਲਣ ਆਪਣੀ ਜਿਵੇਂ ਤੁਸੀਂ ਦੱਸਿਆ ਵੀ ਦੇਖੀ ਵੀ ਹੋਈ ਹੈ।
ਹਾਂ, ਪਹਿਲਾਂ ਇਹ ਮੈਂ ਲੈਂਦਾ ਵੀ ਸੀ ਪਿਛਲੇ ਸੂਏ,
ਠੀਕ ਆ ਗੱਲ,
ਐਤਕੀ ਉਹਨੇ ਛੱਡੀ ਵੀ ਅੱਠਵੇਂ ਮਹੀਨੇ ਤੇ ਸੀ, ਬੰਦਾ ਆਪਣੀ ਜਾਨ ਪਛਾਣ ਵਾਲਾ।
ਠੀਕ ਆ ਗੱਲ।
ਹਾਂ, ਜਾਣ ਕੇ ਐਤਕੀ ਰੱਬ ਰੱਖੇ ਸੁੱਖ, ਹੁਣ ਬਾਰਾਂ ਤੇਰਾਂ ਕਿਲੋ ਬੌਲੀ ਆ, ਜਾਣ ਕੇ ਉਮੀਦ ਹੈਗੀ ਆ ਇਹਦੀ ਪੰਦਰਾਂ ਪਲੱਸ ਜਾਣ ਦੀ।
ਸੂਆ ਕਿੰਨੇ ਦਿਨ ਦਾ ਹੋ ਗਿਆ ਅੱਜ ਬਾਈ?
ਸੂਆ ਵੀਰੇ ਅੱਜ ਇਹਨੂੰ ਹੋ ਗਿਆ ਪੰਜਵਾਂ ਦਿਨ ਹੀ ਆ।
ਪੰਜਵਾਂ ਦਿਨ ਸੂਈ ਨੂੰ ਆ। ਨਾਲ ਇਹਦੇ ਹੈਗੀ ਆ ਕੱਟੀ
ਹਾਂ, ਕੱਟੀ ਦਾ ਬਾਹਲਾ ਕਰਦੀ ਯਾਰ।
ਆ, ਨਾਲ ਇਹਦੇ ਆ ਗਈ ਕੱਟੀ। ਲੈ ਚੱਲ ਬਾਈ, ਕੋਈ ਗੱਲ ਨਹੀਂ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਬਾਡੀ ਵਾਲੇ ਤਾਂ ਐ ਸਮਝ ਲੈ ਵੀ ਕੰਡੀ ਕਰਦੀ ਆ ਹਨਾ।
ਹਾਂ, ਚੋਣ ਚੂਣ ਦੇ ਅੰਤ ਮੁੱਕੇ ਪਏ ਨੇ, ਚਾਹੇ ਹੱਥ ਵੀ ਨਾ ਲਾਵੇ ਕੋਈ।
ਕੱਦ ਵਿੱਡ ਵੀ ਫੁੱਲ ਵੱਡਾ ਆ ਗਿਆ, ਬਾਡੀ ਵੀ ਫੁੱਲ ਆ ਗਈ ਤੇ ਥਣ ਦਾ ਸਾਈਜ਼ ਵੀ ਸੋਹਣਾ ਹੈ। ਤੇ ਨਾਲ ਵੀ ਇਹਦੇ ਜੇ ਗੱਲ ਕਰ ਲਈਏ ਸੱਜਣੋ, ਕੱਟੀ ਆ ਗਈ। ਪਹਿਲਣ ਦਾ ਕਿੰਨਾ ਕੁ ਦੁੱਧ ਦਿੱਤਾ ਹੋਇਆ ਇਹਦਾ?
ਪਹਿਲਣ ਦਾ ਵੀਰੇ ਪੰਦਰਾਂ ਕਿਲੋ ਦਿੱਤਾ ਹੋਇਆ, ਜਿੱਥੋਂ ਲਈ ਆ ਉੱਥੋਂ ਪਛਾ ਦਾਂਗੇ। ਹੁਣ ਇਸ ਟਾਈਮ ਬਾਰਾਂ ਤੇਰਾਂ ਕਿਲੋ ਬੌਲੀ ਤਿਆਰ ਹੈ ਇਹਦੇ ਹੇਠਾਂ।
ਪੰਜਾਂ ਦਿਨਾਂ ਦੀ ਸੂਈ ਥੱਲੇ।
ਹਾਂ,
ਐਤਕੀ ਕਿੰਨਾ ਕੁ ਪਾ ਸਕਦੀ ਆ ਫਿਰ?
ਐਤਕੀ ਵੀਰੇ ਦੇ ਪੰਦਰਾਂ ਦਿੱਤਾ, ਸਤਾਰਾਂ ਅਠਾਰਾਂ ਦਾ, ਸਤਾਰਾਂ ਦਾ ਚੱਲਣਾ ਹੀ ਚਾਹੀਦਾ, ਚੱਲ ਸੋਲਾਂ ਮੰਨ ਲਓ, ਜਿਹੜੀ ਗੱਲ ਜਾਇਜ਼ ਆ, ਪੰਦਰਾਂ ਪਲੱਸ ਜਾਣਾ ਚਾਹੀਦਾ ਇਹਨੂੰ।
ਹਾਂ, ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਕਹਿੰਦਾ ਇਹਨੂੰ ਦੇਣਾ ਚਾਹੀਦਾ, ਕਿਉਂਕਿ ਜਿਹੜੇ ਹਿਸਾਬ ਨਾਲ ਜਿਹੜੇ ਇਹਦੀ ਬਾਡੀ ਆ, ਕੱਦ ਕਾਠ ਆ, ਜਾਤ ਨਸਲ ਆ, ਜਿਵੇਂ ਦੱਸਿਆ ਵੀ ਓਪਰਾ ਥੋੜਾ ਜ਼ਰੂਰ ਕਰਦੀ ਆ।
ਉਹ ਅੱਜ ਲਾਈਆਂ ਨੇ ਬਾਈ ਤੜਕੇ।
ਤੇ ਹਾਂ, ਇੱਕ ਪਲੱਸ ਪੁਆਇੰਟ ਇਹਦਾ ਤੁਹਾਨੂੰ ਮੈਂ ਦੱਸਤਾ ਵੀ ਨਾਲ ਵੀ ਇਹਦੇ ਕੱਟੀ ਆ ਗਈ।
ਹਾਂ, ਕੱਟੀ ਵੀਰੇ ਦੋ ਆਇਆ ਹੁਣ ਤਾਂ ਜਿਹਨੇ ਕੱਟੀ ਪਾਲ ਲਈ ਲੱਖ ਦੀ ਉਹ ਬਣਦੀ ਆ ਡੇਢ ਸਾਲ ਨੂੰ ਦੋ ਨੂੰ।
ਠੀਕ ਆ ਗੱਲ ਆ। ਤੇ ਇਹਦੇ ਪੈਸੇ ਪੈਸੇ ਕਿੰਨੇ ਲਵਾਂਗੇ ਇਹਦੇ?
ਬਾਕੀ ਮਾਂ ਜਾਤ ਵਾਲੀ ਵਾਲੀ ਆ ਵੀਰੇ। ਵੀਰੇ ਪੈਸੇ ਦਾ ਮੁੱਲ ਕਹਿਣ ਨੂੰ ਸੱਤਰ ਕਰਾ ਲਾ, ਕੁਛ ਕਰਾ ਲਾ, ਪਰ ਦੀ ਇੱਕ ਬਵੰਜਾ ਹਜ਼ਾਰ, ਇੱਕ ਬਵੰਜਾ ਦੀ ਦੇਣੀ ਹੈ,
ਮਾਂ ਕਿਤੇ ਕੱਲੇ ਦੀ ਨਾ।
ਇੱਕ ਲੱਖ ਬਵੰਜਾ ਹਜ਼ਾਰ ਦੀ ਛੱਡਾਂਗੇ ਇਹਨੂੰ।
ਠੀਕ ਹੈ ਗੱਲ। ਇੱਥੋਂ ਕਹਿ ਲੰਬਾਈ ਦਿਖਾ ਦੀ, ਨਾਲੇ ਕੱਦ ਵੱਡਾ। ਇਹ ਬਾਈ ਕਹਿੰਦਾ ਇੱਕ ਲੱਖ ਤੇ ਬਵੰਜਾ ਹਜ਼ਾਰ ਦੀ ਆਪਾਂ ਦੇ ਦਾਂਗੇ, ਨਾਲ ਜਿਹੜੀ ਕੱਟੀ ਆ ਕੱਟੀ ਤੇ ਵੀ ਮਾਰਦੇ ਕੈਮਰਾ। ਤੇ ਬਾਰਾਂ ਤੋਂ ਤੇਰਾਂ ਕਿਲੋ ਬੋਲਾ ਹਾਜ਼ਰ ਹੈ, ਪੰਦਰਾਂ ਕਿਲੋ ਬਾਈ ਕਹਿੰਦਾ ਆਪਾਂ ਨੇ ਪਹਿਲਣ ਦਾ ਦੁੱਧ ਇਹਦਾ ਦੇਖਿਆ ਹੋਇਆ, ਤਾਂ ਕਰਕੇ ਚੰਗੀ ਰਾਸ਼ੀ ਲਾ ਕੇ ਖਰੀਦੀ ਵੀ ਹੋਈ ਆ ਬਾਈ ਦੀ ਇਹ।
ਹਾਂ ਬੰਦਾ ਖਾਸ ਆ, ਉੱਥੋਂ ਪਿਸ਼ਾਬ ਹੀ ਦੇਵਾਂਗੇ। ਹਾਂ ਬਹੁਤ ਬੇਮੈਨ ਲੱਗੀ ਵੀ ਵੱਡੀ ਹੋਈ ਆ ਭਰਾਵਾ।
ਤੇ ਹੁਣ ਮਾਰਦੇ ਦੋ ਨੰਬਰ ਵਾਲੀ ਤੇ ਕੈਮਰਾ, ਤੋਰ ਦੋ ਜੀ ਖੋਲ ਕੇ। ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਵੀਰੇ ਸੂੰਦੀ ਆ, ਉਹਨਾਂ ਨੇ ਕਿਹਾ ਦੂਜਾ ਆਪਾਂ ਤੀਜਾ ਮੰਨ ਕੇ ਲੈਤੀ ਆ।
ਤੀਜਾ ਸੂਆ ਸੂੰਦਾ। ਬਾਡੀ ਦਾ ਆਕਾਰ ਇਹਦਾ ਵੀ ਚੌੜਾ ਆ ਗਿਆ ਉੱਤੋਂ, ਢਾਂਚਾ ਹਨਾ, ਢਾਂਚੇ ਦੀ ਇਹ ਵੀ ਚੌੜੇ ਢਾਂਚੇ ਦੀ ਆ ਗਈ।
ਹਾਂ ਹਾਂ
ਦਿਨ ਕਿੰਨੇ ਕੁ ਕੱਢਦੀ ਆ ਬਾਈ?
ਇਹ ਵੀਰੇ ਦਿਨ ਤਾਂ ਉਹਨਾਂ ਦੇ ਹਿਸਾਬ ਨਾਲ ਵੀਹ ਨੂੰ ਬਾਈ ਨੂੰ ਪੂਰੇ ਹੁੰਦੇ ਆ, ਇੱਕੀ ਬਾਈ ਨੂੰ, ਜਾਣ ਕੇ ਆਪਾਂ ਵੀਹ ਵੀ ਪੰਜ ਸੱਤ ਦਿਨ ਵੱਧ ਮੰਨ ਕੇ ਦੇਵਾਂਗੇ।
ਠੀਕ ਹੈ, ਠੀਕ ਹੈ ਗੱਲ,
ਆਪਾਂ ਵੀਹ ਦਿਨ ਕਹਿ ਕੇ ਦੇਵਾਂਗੇ, ਜਾਣ ਕੇ ਹੁਣ ਉਹਦਾ ਮੁੱਲ ਵੀ ਇਹੋ ਜਿਹਾ ਜਿਹੋ ਜਿਹਾ, ਫੇਰ ਇਹ ਲੱਖੋਂ ਬਾਹਰ ਵੀ ਨਹੀਂ ਦੇਣੀ ਆਪਾਂ।
ਠੀਕ ਹੈ ਗੱਲ।
ਹਾਂ
ਇੱਕ ਗੱਲ ਹੋਰ ਦੱਸਦਾ ਨਾ ਮੈਂ, ਆ ਗਈ ਸੱਜਣੋ ਬਾਡੀ ਵਾਲੀ, ਪੂਰੀ ਚੜਾਈ ਵਾਲੀ ਆ ਗਈ, ਦੁੱਧ ਵਾਲੇ ਫੀਚਰ ਆ ਗਏ ਜੇ ਗੱਲ ਕਰ ਲਈਏ ਬਾਈ ਹਨਾ।
ਹਾਂ ਜਾਣ ਕੇ ਨਿੰਬੂ ਲੈ ਵਾ, ਇਹ ਨਹੀਂ ਹੈਗਾ ਵੀ ਲੌਂਕਣਾ ਚੱਕੀ ਫਿਰਦੀ ਆ, ਜਿੱਦਣੇ
ਠੀਕ ਹੈ ਗੱਲ।
ਦਸ ਪੰਦਰਾਂ ਦਿਨਾਂ ਚ ਇਹਨੇ ਸਰੀ ਕਰਾ ਦੇਣੇ।
ਕਿੰਨਾ ਕੁ ਦੁੱਧ ਪਾਇਆ ਹੋਇਆ ਨੇ?
ਦੁੱਧ ਪਾਇਆ ਹੋਇਆ ਵੀਰੇ ਦੂਜੇ ਸੂਏ ਬਾਰਾਂ ਤੇਰਾਂ ਕਿਲੋ।
ਤੇਰਾਂ ਕਿਲੋ।
ਹਾਂ
ਠੀਕ ਆ। ਐਤਕੀ ਉਮੀਦ ਹੈ ਕਿ ਵੀ ਚੌਦਾਂ ਕੁ ਕਿਲੋ ਪਾ ਦੂੰਗੇ।
ਹਾਂ ਐਤਕੀ ਉਮੀਦ ਹੈਗੀ ਆ, ਬਾਕੀ ਪਿੰਡਾ ਕਾਗਜੀ ਆ ਵੀਰੇ ਜਮਾਂ ਹੀ।
ਆ ਆ ਗਈ ਬਿਲਕੁਲ ਸੱਜਣੋ, ਜੇ ਆਪਾਂ ਗੱਲ ਕਰ ਲਈਏ ਨਾ, ਬਰੀਕੀਆਂ ਆ ਗਈਆਂ ਮੈਂ ਚ, ਬਰੀਕ ਚਮੜੇ ਚ।
ਹਾਂ ਇਹ ਖੁੱਲੀ ਛੱਡੀ ਹੋਈ ਲਈਦੀ ਆ, ਬੈੜੀਆਂ 'ਚ ਖੁੱਲੀ ਛੱਡੀ ਹੋਈ ਸੀ, ਇਹ ਤਾਂ ਇੰਨੀ ਸਾਊ ਸੀ, ਇਹ ਤਾਂ ਮੂਰੀ ਦਾ ਕਰਦੀ ਆ, ਬਾਹਲੀ ਸਾਊ ਮੱਝ ਸੀ,
ਠੀਕ ਹੈ ਗੱਲ। ਆ ਤੇ ਆ ਗਈ ਜੇ ਗੱਲ ਕਰ ਲਈ ਆਪਾਂ, ਜਿੱਥੋਂ ਮਰਜ਼ੀ ਚੁੰਡੀ ਭਰ ਲਾ, ਬਿਲਕੁਲ ਬਰੀਕ ਚਮੜੇ ਚ ਆ ਗਈ। ਤੇ ਆ ਗਈ ਚੜਾਈ ਵਾਲੀ ਬਾਡੀ ਆ ਜਿਹੜੀ ਫੁੱਲ ਚੌੜੀ ਆ ਗਈ ਉੱਤੋਂ।
ਪਿੱਠ ਬਹੁਤ ਆ ਵੀਰੇ। ਹੂੰ
ਇੱਥੋਂ ਦਿਖਾ ਦੀ ਗੈਰੀ ਬੈਕ ਤੋਂ ਚੜਾਈ ਇਹਦੀ ਵੀ ਚੜਾਈ ਕਿੰਨੀ ਆ ਮੈਂ ਇਹਦੀ। ਇੱਕ ਤਾਂ ਕਹਿਣ ਵਾਲੀ ਗੱਲਬਾਤ ਹੁੰਦੀ ਆ, ਇਹ ਚੀਜ਼ਾਂ ਲੁਕਦੀਆਂ ਨਹੀਂ, ਦੋਨੇ ਮਈਆਂ ਦਿਖਾ ਦੇ, ਫੁੱਲ ਚੜਾਈ ਵਾਲੀਆਂ ਆ ਗਈਆਂ, ਫੁੱਲ ਹਾਈਟ ਲੈਂਥ ਵਾਲੀਆਂ ਆ ਗਈਆਂ।
ਜੇ ਕੋਈ ਜੋੜਾ ਲੈ ਜੂ ਵੱਧ ਮਾਣ ਤਾਣ ਕਰ ਦਾਂਗੇ।
ਆ ਇਹਦਾ ਅੱਜ ਦਾ ਰੇਟ ਕੀ ਆ ਕੱਚੀ ਦਾ?
ਇਹਦਾ ਹੁਣ ਵੀਰੇ ਬਾਨਵੇਂ ਹਜ਼ਾਰ ਮੁੱਲ ਆ।
ਬਾਨਵੇਂ ਮੁੱਲ ਆ, ਮਾਨ ਤਾਨ ਹੋ ਜੂ, ਜੋੜਾ ਲੈਣਾ ਹੋਇਆ ਉਹ ਚ ਹੋ ਜੂ।
ਹਾਂ ਮਾਣ ਤਾਣ ਕਰ ਦਾਂਗੇ ਵੀਰੇ, ਉਹ ਤੋਂ ਫਿਰ ਵਧੀਆ ਕਰ ਦਾਂਗੇ, ਉਹ ਤੋਂ ਸੌ ਕਿਲੋਮੀਟਰ ਤੱਕ ਕਿਰਾਇਆ ਛੱਡ ਦਾਂਗੇ।
ਠੀਕ ਆ ਗੱਲ, ਦੋ ਸੌ ਹੋ ਜੂ ਜਾਨ ਹੋਣਾ।
ਹਾਂ
ਤੇ ਹੁਣ ਕਹਿ ਰਹੀ ਆ ਬੈਠ ਤੇ ਮਾਰਦੇ ਕੈਮਰਾ ਬਾਈ, ਬੈਠ ਵੀ ਬਾਈ ਚੰਗੀ ਲਿਆਉਂਦਾ ਹੁੰਦਾ, ਇੱਕ ਅੱਧੀ ਤੋਰ ਖੋਲ ਕੇ ਇਹਨੂੰ ਵੀ ਬਾਈ। ਇਹਦਾ ਸੂਆ ਕਿਹੜਾ?
ਇਹ ਸੂਏ ਦਾ ਵੀਰੇ ਹੋਊ, ਦੇਖ ਤੀਜੇ ਕਹਿੰਦੇ ਸੀ, ਅਗਲੇ ਚੌਥੇ ਹੋਊਗੀ।
ਠੀਕ ਆ ਗੱਲ।
ਜਾਣ ਕੇ ਬੈੜੀ ਐ ਸਮਝ ਲਾ ਵੀ ਪੂਰੀ ਸਿਰੇ ਆ, ਡੇਢ ਮਹੀਨੇ ਦੀ ਸੂਈ ਆ, ਰੇਟ ਇਹਦਾ ਜਮਾਂ ਹੀ ਨਾਰਮਲ ਆ।
ਡੇਢ ਮਹੀਨੇ ਦੀ ਸੂਈ ਹੋਈ ਆ। ਤੇ ਜਿਹੜੇ ਕ੍ਰੋਸ ਪੰਚ ਬੈੜਾਂ ਹੁੰਦੀਆਂ ਨੇ ਉਹ ਮੰਨ ਲਓ ਵੀ
ਉਹ ਜਾਣ ਕੇ ਪੱਕਾ ਜ਼ਰੂਰ ਤਕਾਉਂਦੀ ਆ, ਉੱਥੇ ਕੱਚਾ ਸੀ।
ਠੀਕ ਹੈ ਆ, ਮਜ਼ਬੂਤ ਹੀ ਰਹਿੰਦੀਆਂ ਨੇ ਤਕਰੀਬਨ।
ਹੂੰ ਹਾਂ ਬਾਹਲੀ ਚਬਾਈ ਚੰਗੀ ਲੱਗੀ ਆ ਬਈ।
ਥਣ ਦਾ ਸਾਈਜ਼ ਸੋਹਣਾ ਰੱਖਦੀ ਆਰਡਰ ਕੁਆਲਿਟੀ। ਚਵਾਈ ਫੋਕੀ ਆ ਜਮਾ, ਕੱਚੇ ਚ ਤਾਂ ਨਹੀਂ ਐ ਜਾਕੇ ਚ ਤੁਰਦੀ।
ਹਾਂ ਹਾਂ ਨਹੀਂ ਨੇ ਕੱਚੇ ਦਾ ਭੱਜੀ ਫਿਰਦੀ ਯਾਰ ਉੱਥੇ ਆਇਆ ਮੇਰੇ ਕੋਲ ਪੱਕਾ ਵਾਲਾ ਕਹਿੰਦਾ।
ਠੀਕ ਹੈ ਗੱਲ। ਆ ਉਰੇ ਬਾਈ ਕਹਿੰਦਾ ਥੋੜਾ ਬਾਲਾ ਪੱਕੇ ਕਰਕੇ ਕਰ ਦਿਓ, ਪੈਰਾਂ ਪੂਰਾਂ ਦੀ ਸਮੱਸਿਆ ਤਾਂ ਨਹੀਂ ਕੋਈ।
ਹਾਂ ਨਹੀਂ ਨਹੀਂ ਉੱਠਣ ਦੀ ਕੋਈ ਦਿੱਕਤ ਨਹੀਂ ਵੀਰੇ।
ਠੀਕ ਹੈ। ਕਮਾਲ ਆ ਬਾਈ, ਇੱਥੋਂ ਦੁੱਧ ਕਿੰਨਾ ਹਾਜ਼ਰ ਆ ਹੁਣ?
ਹਾਂ ਦੁੱਧ ਵੀਰੇ ਇਹਦੇ ਥੱਲੇ ਅਠਾਰਾਂ ਕਿਲੋ ਆ, ਸਤਾਰਾਂ ਮੰਨ ਕੇ ਚਾਹੇ ਵੀਡੀਓ ਕਾਲ ਕੋਈ ਕਰ ਲਵੇ, ਕਿਵੇਂ ਮਰਜ਼ੀ ਚੋ ਲਵੇ।
ਹੈਗਾ ਸਤਾਰਾਂ ਕਿਲੋ।
ਹਾਂ ਖੁੱਲਾ ਵੀਰੇ, ਇਹ ਤਾਂ ਪੱਸੀ ਨਾ ਕੁਛ ਆਹ ਦੋ ਬੈੜੀਆਂ ਤੀਹ ਕਿਲੋ ਪਾ ਦਿੰਦੀਆਂ ਨੇ, ਇਹ ਆਹੀ ਆਹ ਤਾਂ ਅੱਜ ਆਈਆਂ ਨੇ ਵੀਰੇ।
ਠੀਕ ਹੈ। ਅੱਛਾ
ਹਾਂ ਆਹ ਦੋ ਬੈੜੀਆਂ ਤੀਹ ਕਿਲੋ ਪਾਉਂਦੀਆਂ ਸੀ, ਬਾਕੀ ਉਹਦਾ ਮੱਝ ਦਾ ਤਾਂ ਅਸੀਂ ਘਰੇ ਹੀ ਰੱਖ ਲੈਂਦੇ ਹਾਂ।
ਠੀਕ ਹੈ ਗੱਲ।
ਤੇ ਦੁੱਧ ਬਾਈ ਕਹਿੰਦਾ ਹੈਗਾ ਅਠਾਰਾਂ, ਪਰ ਜੇ ਕਿਸੇ ਭਰਾ ਨੇ ਲਿਜਾਣੀ ਆ ਸਤਾਰਾਂ ਕਹਿ ਕੇ ਦੇਵਾਂਗੇ। ਪਰ ਥੱਲੇ ਦੀ ਯਾਰ ਸਫਾਈ ਬਹੁਤ ਆ ਬੈਠਦੀ, ਜੇ ਗੱਲ ਕਰ ਲਈਏ।
ਹਾਂ, ਇਹ ਤਾਂ ਜਾਣ ਕੇ ਉੱਥੇ ਕੱਚਾ ਵਾਲਾ ਕੱਚੇ 'ਚ ਹੀ ਰਹਿੰਦੀ ਯਾਰ।
ਆ ਥਣ ਲੱਗਿਆ ਕੱਲਾ ਕੱਲਾ, ਕੱਦ ਵਿੱਡ ਵੀ ਚੰਗਾ ਬੈਠਦਾ। ਤੇ ਉਰਲੇ ਬੰਨੇ ਇੱਥੋਂ ਦਿਖਾ ਦੀ ਮੇਰੀਏ, ਇੱਥੋਂ ਦਿਖਾ ਦੇ ਇਹਦੇ ਥਣ ਦਾ ਸਾਈਜ਼, ਆਰਡਰ ਕੁਆਲਿਟੀ। ਅਠਾਰਾਂ ਕਿਲੋ ਦੁੱਧ ਡੇਢ ਮਹੀਨੇ ਦੀ ਸੂਈ ਕੋਲੇ ਹੈਗਾ ਇਸ ਟਾਈਮ ਹਾਜ਼ਰ।
ਬੱਚਾ ਮੂਹਰੇ ਬੰਨ ਕੇ ਚਵਾਉਂਦੀ ਆ ਵੀਰੇ ਇਹ, ਬੱਚਾ ਉਹ ਮੂਹਰੇ ਬੰਨਣਾ ਪੈਂਦਾ ਫੇਰ ਸੀਲ ਆ, ਕੁਛ ਨਹੀਂ ਕਹਿੰਦੀ, ਬੱਚੇ ਦਾ ਕਰਦੀ ਵਾਲਾ।
ਠੀਕ ਆ ਗੱਲ ਵੀ ਬੱਚਾ ਨਾਲ ਬੰਨ ਕੇ
ਹਾਂ ਹਾਂ, ਮੂਹਰੇ ਬੰਨ ਦੋ, ਨਿਆਣਾ ਪਾਓ ਚਲੋ, ਚਾਹੇ ਪੱਠੇ ਪਾਓ ਨਾ ਪਾਓ, ਹਾਂ ਕੋਈ ਦਿੱਕਤ ਨਹੀਂ ਮੇਰੇ।
ਬ- ਠੀਕ ਆ ਗੱਲ। ਡੰਗ ਦੋ ਡੰਗ ਚਵਾ ਦਾਂਗੇ।
ਮੈਂ ਕਹਣਾ ਵੀਰੇ ਚਾਰ ਡੰਗ ਚਵਾ ਦਾਂਗੇ।
ਪੈਸੇ ਕਿੰਨੇ ਲਵਾਂਗੇ ਇਹਦੇ?
ਦੁੱਧ ਤਾਂ ਐ ਸਮਝ ਲੈ ਵੀ ਜੇ ਝੱਗ ਵਾਲਾ ਚਵਾਉਣਾ ਚਾਹੇ ਵੀਹ ਚਵਾ ਦੀ ਆ, ਉਹ ਨਹੀਂ ਗੱਲ ਹੈਗੀ।
ਫੈਟ ਵੀ ਚੰਗੀ ਆਉਂਦੀ ਹੋਈ ਇਹਦੀ।
ਫੈਟ ਇਹਦੀ ਦੋਨਾਂ ਦੀ ਆਉਂਦੀ ਹੈ ਵੀਰੇ, ਪੰਜ ਪੰਜ ਆ ਜਾਂਦੀ ਹੈ, ਕਈ ਵਾਰ ਪੰਜ ਦੋ ਆ ਜਾਂਦੀ ਹੈ।
ਠੀਕ ਆ ਗੱਲ।
ਹੂੰ ਪੈਸੇ ਵੀਰੇ ਇਹਦਾ ਲੈਣ ਦੇਣ ਮਤਲਬ ਸੰਤਾਲੀ ਹਜ਼ਾਰ।
ਪੈਸੇ ਕਿੰਨੇ ਲਵਾਂਗੇ ਇਹਦੇ? ਸੰਤਾਲੀ ਦੀ ਦੇ ਦਾਂਗੇ।
ਹਾਂ ਹਾਂ ਦੇ ਦਾਂਗੇ, ਮਾਣ ਤਾਣ ਕਰ ਦਾਂਗੇ।
ਆਮ ਹੋ ਜੂ ਥੋੜਾ ਬਹੁਤਾ ਮੰਤਨ। ਠੀਕ ਆ ਗੱਲ। ਤੇ ਹੁਣ ਮਾਰਦੇ ਐਰ ਸ਼ਹਿਰ ਤੇ। ਇਹ ਮੇਰਾ ਖਿਆਲ ਆ ਪਿਛਲੀ ਵੀਡੀਓ 'ਚ ਵੀ ਤੀ ਆਪਣੇ ਕੋਲੇ।
ਹਾਂ, ਇਹ ਪਿਛਲੀ ਵੀਡੀਓ ਸੀਗੀ ਵੀਰੇ ਆਇਆ ਉਹ।
ਤੋਰ ਬਾਈ ਖੋਲ ਕੇ, ਨਾਲ ਇਹਦੇ ਬੱਚੀ ਆ ਨਾ।
ਹਾਂ, ਉਦੋਂ ਬਾਅਦ ਦੁੱਧ ਹੈ ਨਹੀਂ ਸੀ ਮੇਰੇ ਕੋਲੇ, ਬੰਦਾ ਸਾਈ ਪਾ ਕੇ ਛੱਡ ਗਿਆ।
ਅੱਛਾ, ਠੀਕ ਆ ਗੱਲ।
ਹਾਂ, ਉਦੋਂ ਬਾਅਦ ਚੱਲ ਆਪਾਂ ਵੇਚੀ ਨਹੀਂ ਹੈਗੀ, ਫਿਰ ਡੰਗਰ ਮਿਲਦਾ ਤਾਂ ਹੈ ਨਹੀਂ।
ਇਹ ਇਹ ਸਿਸਟਮ ਦਾ ਧਿਆਨ ਰੱਖਿਆ ਕਰੋ, ਇੱਕ ਵੀਡੀਓ 'ਚ ਨਹੀਂ ਇਹ ਮੈਨੂੰ ਕਈ ਵਾਰੀ ਲਾਂਭੇ ਜੇ ਆਏ ਨੇ, ਜਿੱਦਾਂ ਆਪਾਂ ਕਹਿ ਲਈਏ ਸਾਈ ਵਾਲੇ
ਹਾਂ, ਵਿਕੀ ਹੋਈ ਸੀ, ਤਿੰਨ ਦਿਨਾਂ ਬਾਅਦ ਕਹਿੰਦਾ ਲੈ ਕੇ ਜਾਊਂ, ਫਿਰ ਲੈ ਕੇ ਨਹੀਂ ਗਏ ਮੁੜ ਕੇ।
ਵੀ ਜਾਂ ਤਾਂ ਵੀ ਪਹਿਲਾਂ ਪਾਇਆ ਨਾ ਕਰੋ, ਕਿਉਂਕਿ ਉਹਦੇ ਕਰਕੇ ਕੀ ਹੁੰਦਾ ਯਾਰ ਪਸ਼ੂ ਰੁਕ ਜਾਂਦਾ ਬੰਦੇ ਦਾ, ਹੋਰ ਕੋਈ ਦਿੱਕਤ ਨਹੀਂ।
ਹੂੰ
ਸਾਈਜ਼ ਆਰਡਰ ਦਾ ਇਹ ਵੀ ਸੋਹਣਾ ਰੱਖਦੀ ਆ, ਫਿੱਟ ਫਿੱਟ ਰੱਖਦੀ ਆ, ਠੋਕਮਾ ਜਿਹਾ ਹਨਾ।
ਹਾਂ, ਪੂਰਾ ਫਿੱਟ।
ਸੂਆ ਕਿਹੜਾ ਬਾਈ ਇਹਦਾ?
ਸੂਆ ਵੀਰੇ ਉਹਨਾਂ ਨੇ ਦੂਜਾ ਹੀ ਦੱਸਿਆ।
ਦੂਜਾ ਸੂਆ।
ਹਾਂ,
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਸੂਈ ਹੈਗੀ ਆ ਵੀਰੇ, ਇਹ ਮਹੀਨੇ ਦੇ ਅੰਦਰ ਹੀ ਹੋਊ, ਪੱਚੀ ਛੱਬੀ ਦਿਨ ਦੀ ਬੱਚੀ ਆ।
ਵੀਹ ਪੱਚੀ ਦਿਨ ਦੀ ਆ।
ਹਾਂ ਹਾਂ, ਪੂਰੀ ਵਧੀਆ ਬੱਚੀ ਆ।
ਨਾਲ ਵੀ ਬੱਚੀ ਆ ਗਈ ਯਾਰ, ਸ਼ਹਿਰ 'ਚ ਹੀ ਪੈਂਦੀ ਆ ਨਾ। ਚੁਆਈ ਦੀ ਕਿਵੇਂ ਆ ਬਾਈ?
ਚਵਾਈ ਦਾ ਕੋਈ ਹੱਥ ਵੀ ਨਾ ਲਾਵੇ ਯਾਰ। ਯਾਰ ਦੁੱਧ ਵੀਰੇ ਹੁਣ ਇਹਦਾ ਥੱਲੇ ਬਾਰਾਂ ਕਿਲੋ ਆ ਪੂਰਾ, ਚਾਹੇ ਗਿਆਰਾਂ ਕਿਲੋ ਨੂੰ ਕੋਈ ਹੱਥ ਵੀ ਨਾ ਲਾਵੇ।
ਦੁੱਧ ਕਿੰਨਾ ਹਾਜ਼ਰ ਹੋਊਗਾ ਹੁਣ? ਬਾਰਾਂ ਕਿਲੋ ਡੰਗ ਤੋਂ ਡੰਗ ਚਵਾ ਦਾਂਗੇ, ਡੰਗ ਤੋਂ ਡੰਗ ਚਵਾ ਦਾਂਗੇ।
ਹਾਂ ਹਾਂ, ਸਾਊ ਸੀਲ ਦੀ ਫੁੱਲ ਗਾਰੰਟੀ ਆ। ਹਾਂ ਹਾਂ ਵੀਰੇ, ਥੋੜਾ ਇਹਦਾ ਮੁੱਲ ਵੀ ਵੀਰੇ ਸੰਤਾਲੀ ਕਰਦੇ ਆ।
ਪੈਸੇ ਕਿੰਨੇ ਲਵਾਂਗੇ ਇਹਦੇ ਬਾਰਾਂ ਕਿਲੋ ਨਾਲ? ਅੱਛਾ, ਉਹਦੇ ਥੱਲੇ ਸਤਾਰਾਂ ਅਠਾਰਾਂ।
ਉਹ ਫਿਰ ਹੁਣ ਬਹਿੜੀਆਂ ਚਲੀ ਗਈ, ਫਰਕ ਤਾਂ ਹੈਗਾ ਨਾ।
ਠੀਕ ਹੈ ਗੱਲ ਵੀ ਇਹ ਨਵੇਂ ਹਾਣ ਚ ਆ ਸੰਤਾਲੀ ਸੰਤਾਲੀ ਮੁੱਲ ਆ।
ਹਾਂ, ਇਹਦਾ ਤੇ ਉਹਦਾ ਫਰਕ ਆ। ਜੇ ਕਿਤੇ ਆਹਾ ਇੱਥੇ ਹੁੰਦੀ ਫਿਰ ਤਾਂ ਇਹਦਾ ਮੁੱਲ ਹੀ ਕੋਈ ਨਹੀਂ ਸੀ।
ਠੀਕ ਹੈ ਗੱਲ, ਠੀਕ ਹੈ।
ਜਿੱਡੀ ਇਹ ਬਹਿੜ ਆ, ਇਹਦਾ ਕਦੇ ਮੁੱਲ ਸੀ ਯਾਰ।
ਹਾਂ, ਜੋ ਜੋੜੇ ਚ ਹੋ ਜੂ ਮਾਨਤਾਨ
ਹਾਂ, ਜੋੜੇ ਤੋਂ ਵਧੀਆ ਮਾਨ ਤਾਣ ਕਰ ਦਾਂਗੇ।
ਪੰਤਾਲੀ ਪੰਤਾਲੀ ਦਾ ਲੱਗ ਜੂ ਦੜਾ, ਨੱਬੇ ਦਾ ਜੋੜਾ ਹੋ ਜੂ।
ਹਾਂ, ਲਾ ਦਾਂਗੇ, ਲਾ ਲਾ ਦਾਂਗੇ, ਹਾਂ ਕਰ ਦਾਂਗੇ।
ਆ ਨੱਬੇ ਹਜ਼ਾਰ ਦਾ ਜੋੜਾ ਹੋ ਜੂਗਾ। ਇੱਕ ਥੱਲੇ ਸਤਾਰਾਂ ਕਿਲੋ ਦੁੱਧ ਆ, ਇੱਕ ਥੱਲੇ ਹੈਗਾ ਬਾਰਾਂ ਕਿਲੋ।
ਹਾਂ
ਉਹ ਤੁਸੀਂ ਢਾਲ ਲਿਓ ਵੀ ਹੁਣ ਕਿੰਨਾ ਬਣ ਗਿਆ ਸਤਾਰਾਂ ਤੇ ਬਾਰਾਂ, ਮੇਰਾ ਖਿਆਲ ਉਨੱਤੀ ਕਿਲੋ ਹੋ ਗਿਆ ਨਾ।
ਹਾਂ, ਉਨੱਤੀ ਕਿਲੋ ਤੀਹ ਪਾਇਆ ਕੱਲ ਮੈਂ ਇਹਨਾਂ ਦਾ।
ਠੀਕ ਹੈ ਗੱਲ। ਆ ਤੀਹ ਤੀਹ ਕਿਲੋ ਦੁੱਧ ਆ ਤੇ ਮੁੱਲ ਹੈਗਾ ਨੱਬੇ ਹਜ਼ਾਰ ਰੁਪਈਆ।
ਹਾਂ, ਦੋਨਾਂ ਬੈੜੀਆਂ ਦਾ। ਹਾਂ,
ਤੇ ਹੁਣ ਮਾਰਦੇ ਆ ਲਾਸਟ ਵਾਲੀ ਮੱਝ ਤੇ ਕੈਮਰਾ। ਇਹਦਾ ਸੂਆ ਕਿਹੜਾ ਜੀ?
ਇਹਦਾ ਸੂਆ ਹੈਗਾ ਵੀਰੇ ਤੀਜਾ। ਇਹ ਮੱਝ ਹੈਗੀ ਹਰਿਆਣੇ ਦੀ, ਜਮਾਂ ਹੀ ਸਿੰਗਲ ਹੱਡੀ ਆ ਮਗਰੋਂ ਇੱਕ ਹੀ ਆ।
ਤੋਰ ਦੋ ਜੀ। ਠੀਕ ਹੈ ਗੱਲ।
ਮੱਝ ਸੀਗੀ ਫੁੱਲ ਚੰਗੀ, ਚਲੋ ਬੰਦਿਆਂ ਨੂੰ ਕਿਸੇ ਕਾਰਨ ਮਜਬੂਰੀ ਕਰਕੇ ਵੇਚਣੀ ਪੈ ਗਈ, ਬੱਚਾ ਇਹਦਾ ਮਰਿਆ।
ਆ ਕੱਦ ਕਾਠ ਚੰਗਾ ਹਨਾ।
ਬਾਹਲੀ ਵੱਡੀ ਆ ਵੀਰੇ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਬਾਈ?
ਵੀਰੇ ਸੂਈ ਦੇਖੋ ਤਾਂ ਬੰਦੇ ਸੌਹਾਂ ਖਾਂਦੇ ਸੀ ਵੀ ਮਹੀਨੇ ਦੀ ਸੂਈ ਆ, ਬਾਕੀ ਸੌ ਦਾ ਉਹਨਾਂ ਨੇ ਸੱਚੀ ਖਾਧੀ ਆ, ਬੰਦੇ ਵਧੀਆ ਸੀ।
ਠੀਕ ਹੈ,
ਬਾਕੀ ਬਈ ਦਸ ਪੰਦਰਾਂ ਦਿਨ ਵੱਧ ਮੰਨ ਲਓ, ਜਾਣ ਕੇ ਸੂਈ ਇੰਨੇ ਦੀ ਹੋਊ।
ਐ ਤਾਂ ਨਹੀਂ ਹੋਵੇ ਵੀ ਦੋ ਮਹੀਨੇ ਦੀ ਗੱਭਣ ਨਿਕਲਿਆ ਵੇ?
ਨਾ ਵੀਰੇ ਨਾ, ਉਹ ਗਾਰੰਟੀ ਆ।
ਹੈ?
ਜੇ ਗੱਭਣ ਨਿਕਲੂ ਉਹ ਗਾਰੰਟੀ ਆ ਮੇਰੀ, ਉਹ ਪੈਸੇ ਮੋੜ ਦਾਂਗੇ ਜੇ ਗੱਭਣ ਨਿਕਲੂ, ਆਪਾਂ ਮੱਝ ਪਾ ਲਿਆਵਾਂਗੇ।
ਠੀਕ ਹੈ ਗੱਲ। ਠੀਕ ਹੈ ਗੱਲ। ਠੀਕ ਹੈ ਗੱਲ।
ਹਾਂ, ਇਹ ਜਿਹੜੀ ਗੱਲ ਜਾਇਜ਼ ਆ, ਜਾਇਜ਼ ਆ।
ਆ ਬਾਈ ਕਹਿੰਦਾ ਆਪਾਂ ਨੂੰ ਮਹੀਨੇ ਦੀ ਕਹਿ ਕੇ ਦਿੱਤਾ ਵੀ ਤੁਸੀਂ ਡੇਢ ਦੀ ਮੰਨ ਲਿਓ।
ਹਾਂ, ਤੁਸੀਂ ਪੰਦਰਾਂ ਦਿਨ ਵੱਧ ਮੰਨ ਲਓ, ਆਪਾਂ ਝੂਠ ਬੋਲ ਕੇ ਨਹੀਂ ਵੇਚਣੀ ਹੈਗੀ।
ਦੁੱਧ ਹਾਜ਼ਰ ਕਿੰਨਾ ਇਹਦੇ ਕੋਲੇ ਹੁਣ?
ਦੁੱਧ ਦੇਖ ਵੀਰੇ, ਇਹਦੇ ਕੋਲੇ ਬਾਰਾਂ ਕਿਲੋ ਆ।
ਠੀਕ ਹੈ।
ਇਹ ਉੱਥੇ ਆਉਂਦੀ ਸੀ ਥਾਪੀ ਤੇ, ਹੁਣ ਮੇਰੇ ਕੋਲੇ ਕਰ ਗਈ ਉੱਪਰ ਆ। ਜੇ ਕਿਸੇ ਨੇ ਲੈਣੀ ਆ ਗਿਆਰਾਂ ਮੰਨ ਕੇ ਲੈ ਜਾਵੇ ਚਾਹੇ।
ਠੀਕ ਹੈ। ਠੀਕ ਹੈ ਜੀ।
ਹਾਂ, ਉਹ ਟੀਕਾ ਹਾਲੇ ਲਵਾਉਂਦੀ ਆ, ਕਹਿੰਦੀ ਕੁਛ ਨਹੀਂ।
ਪਾਸਾ ਰੱਖਦੀ ਆ ਮਾੜਾ ਮੋਟਾ?
ਪਾਸਾ ਇਹਦਾ ਥਣ ਦਾ ਦੇਖ ਇੱਕ ਦਾ ਵੀ ਨਹੀਂ ਉਹ ਫਰਕ ਹੋਊਗਾ ਧਾਰ ਦਾ, ਊਂ ਜਾਣ ਕੇ ਮਾੜਾ ਮੋਟਾ ਉਨੀ ਕੀ ਰੱਖਦੀ ਆ ਮੈਨੂੰ ਕਾਹਨੂੰ।
ਠੀਕ ਹੈ। ਉੱਨੀ ਵੀਹ ਰੱਖਦੀ ਆ।
ਹਾਂ
ਬੈਣ ਵਾਲੇ ਬੰਨੇ ਆਪਾਂ ਮੰਨ ਲਈਏ ਵੀ ਉੱਨੀ ਵੀਹ ਰੱਖਦੀ ਆ।
ਹਾਂ ਹਾਂ, ਜਾਣ ਕੇ ਧਾਰ ਦਾ ਇੱਕ ਦਾ ਵੀ ਨਹੀਂ ਫਰਕ ਹੋਊ, ਮੇਰੀ ਗਾਰੰਟੀ ਆ।
ਦੁੱਧ ਬਾਰਾਂ ਕਿਲੋ।
ਹਾਂ, ਉਹ ਉਰਲੇ ਥਣ 'ਚ ਜਿਹੜਾ ਮਾੜਾ ਕੁ ਪਾਸਾ ਰੱਖਦੀ ਆ, ਉਹ 'ਚ ਬੂਰ ਜਿਹਾ ਛੱਡਦੀ ਆ, ਜਿਵੇਂ ਬੂਰ ਜਿਹਾ ਨਹੀਂ ਇੱਕ ਪਾਸੇ ਆਉਂਦਾ ਹੁੰਦਾ, ਉਹ ਤਾਂ ਧਾਰ ਮੋਟੀ ਪੈਂਦੀ ਆ, ਜਿਵੇਂ ਬਾਲਟੀ ਦੇ ਆਲੇ ਦੁਆਲੇ ਬੂਰ ਜਿਹਾ ਲਾਉਂਦੀ ਆ।
ਅੱਛਾ। ਠੀਕ ਹੈ। ਠੀਕ ਹੈ। ਵੀ ਉਦਾਂ ਤਾਂ ਨਹੀਂ ਸ਼ਰਲਾ ਤਾਂ ਨਹੀਂ ਬਾਹਲਾ?
ਹਾਂ, ਨਾ ਨਾ ਸਰਲੇ ਦੀ ਵੀਰੇ ਗਾਰੰਟੀ ਆ। ਇੱਕ ਤਾਂ ਹੁੰਦੀ ਆ ਧਾਰ ਮੂੰਹ ਛੜੀ, ਉਹਦੀ ਮੇਰੀ ਫੁੱਲ ਗਾਰੰਟੀ ਆ।
ਠੀਕ ਹੈ। ਠੀਕ ਹੈ। ਕੱਦ ਵੀ ਫੁੱਲ ਵੱਡਾ ਆ ਗਿਆ।
ਹਾਂ, ਬਾਹਲੀ ਵੱਡੀ ਆ। ਮੈਂ ਤਾਂ ਵੀਰੇ ਇੱਕ ਤੀਹ ਦੀ ਲਿਆਏ ਸੀ ਬੰਦੇ, ਉਹਦਾ ਮਜਬੂਰੀ ਕਰਕੇ ਮੁੰਡਾ ਮੰਡਾ ਪਤਾ ਨਹੀਂ ਬਿਮਾਰ ਹੋ ਗਿਆ, ਪਤਾ ਨਹੀਂ ਕਿੱਥੇ ਤੋਰਿਆ, ਉਹ ਕਹਿੰਦਾ ਮਜਬੂਰੀ ਨੂੰ ਪੈਸੇ ਚਾਹੀਦੇ ਸੀ ਤਾਂ ਵੇਚੀ।
ਠੀਕ ਹੈ ਗੱਲ। ਠੀਕ ਹੈ ਗੱਲ। ਤੇ ਬੱਚੇ ਜਦੋਂ ਬੱਚਾ ਨਾਲ ਸੀ ਟਿਕਾਣੇ ਲੱਗੀ ਸੀ, ਉੱਥੇ ਤਾਂ ਵੱਧ ਦਿੰਦੀ ਹੋਊ,
ਵੀਰੇ ਕੱਟੀ ਬਾਹਲੀ ਚੰਗੀ ਸੀ, ਇਹਦੇ ਮਗਰ ਮਰ ਗਈ ਉਹਨਾਂ ਤੋਂ।
ਉੱਥੇ ਤਾਂ ਦਿੰਦੀ ਹੋਊ ਦੁੱਧ ਮੇਰਾ ਖਿਆਲ ਜ਼ਿਆਦੇ।
ਹਾਂ, ਉੱਥੇ ਦਾ ਦੁੱਧ ਇਹਨੇ ਦਿੱਤਾ ਹੋਇਆ, ਪਿਛਲੇ ਸੂਏ ਦਿੱਤਾ ਹੋਇਆ ਸੀ ਚੌਦਾਂ ਪੰਦਰਾਂ ਪੰਦਰਾਂ ਕਿਲੋ।
ਅੱਜ ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਅੱਜ ਵੀਰੇ ਇਹਦਾ ਲੈਣ ਦੇਣ ਮਤਲਬ ਬਿਆਸੀ ਹਜ਼ਾਰ ਆ।
ਮਾਨਤਾਨ ਉਹ ਚੋਂ ਕਰ ਦਾਂਗੇ।
ਮਾਣ ਤਾਂ ਵਧੀਆ ਕਰਦਾ। ਹੂੰ,
ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਵਧੀਆ ਬਿਆਸੀ ਹਜ਼ਾਰ ਚੋਂ। ਹੋ ਸਕਦਾ ਤੁਹਾਡੇ ਕੋਲ ਵੀ ਜਾ ਕੇ ਸੱਜਣੋਂ ਟਿਕ ਜੇ ਪਸ਼ੂ ਦੋ ਚਾਰ ਦਿਨ ਚ।
ਨਹੀਂ ਟਿਕਣ ਨੂੰ ਵੀਰੇ ਕੁਛ ਨਹੀਂ ਕਹਿੰਦੀ, ਉਹ ਨਹੀਂ ਲੱਤ ਮਾਰਦੀ ਹੈਗੀ।
ਠੀਕ ਆ ਗੱਲ।
ਹਾਂ, ਜਾਣ ਕੇ ਹਾਲੇ ਲੈਂਦੀ ਠੀਕ ਆ, ਆਪਾਂ ਝੂਠ ਕਾਹਨੂੰ ਬੋਲੀ ਯਾਰ, ਐਵੇਂ ਕੋਈ ਆ ਜਾਵੇ।
ਠੀਕ ਆ ਗੱਲ। ਆ ਨੰਬਰ ਬੋਲ ਦਿਓ ਜੀ।
ਹਾਂ, ਨੰਬਰ ਵੀਰੇ ਚੁਰਾਸੀ ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ,
ਹਾਂਜੀ, ਇੱਕ ਵਾਰੀ ਫਿਰ ਬੋਲੋ।
ਚੁਰਾਸੀ ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ।
ਹਾਂਜੀ। ਆ ਪਿੰਡ ਬਾਈ ਦਾ ਆ ਗਿਆ ਛਪਾਰ, ਜ਼ਿਲ੍ਹਾ ਲੁਧਿਆਣਾ। ਆ ਜਿੰਨੇ ਪਸ਼ੂ ਦਿਖਾਏ ਨੇ ਬਾਈ, ਇਹਨਾਂ ਚੋਂ ਜਿਹੜਾ ਵੀ ਤੁਹਾਡੇ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਡੰਗ ਦੋ ਡੰਗ ਚੋ ਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।